ਲੈ ਵੀ ਜੀਤਾ ਸਿਆਂ, ਬਾਕੀ ਕੰਮ ਤਾਂ ਕਰਤੇ, ਪਾਣੀ ਲਾ ਦਿੰਨੇ ਆ ਗਰਮ, ਨਹਾ ਕੇ ਦੋ ਘੜੀ ਆਰਾਮ ਕਰਦੇ ਆ। ਇੱਕ ਤਾਂ ਮੇਰੇ ਸਾਲੇ ਦਾ ਬਿੱਜੂ ਯਾਰ ਤਾਰ ਪਤਾ ਨਹੀਂ ਕਿੱਥੇ ਡੇ ਜਾਂਦਾ ਪਾਣੀ ਕਰ ਆ ਪਈ ਆ ਮੇਰੇ ਸਾਲਿਆਂ ਦੀ। ਇਹ ਸਾਲੇ ਦਾ ਨਿੱਤ ਨਵਾਂ ਕੰਮ ਖੜਾ ਹੁੰਦਾ। ਇੱਕ ਤਾਂ ਡਰ ਲੱਗਦਾ ਮੇਰੇ ਸਾਲੇ ਦਾ ਨਾਲੇ ਨਾ ਲੱਗ ਜੀਏ। ਚੱਲ ਗਿਆ ਓਏ, ਚੱਲ ਗਿਆ ਲੱਗਦਾ। ਨਾ ਯਾਰ, ਚਿਰੜ ਭੁੰਡੀਆਂ ਜਿਹੀਆਂ ਤਾਂ ਕੱਢਦਾ ਨਹੀਂ, ਚੱਲਿਆ ਨਹੀਂ ਮੇਰੇ ਹਿਸਾਬ ਨਾਲ। ਦੁਬਾਰੇ ਲਾ ਕੇ ਦੇਖਦੇ ਆ, ਤੇ ਤਾਰ ਤੂਰ ਖਰਾਬ ਹੋ ਗਈ ਹੋਵੇ। ਨਾ ਯਾਰ, ਮੈਨੂੰ ਲੱਗਦਾ ਫਾਲਟ ਆ ਗਿਆ ਕੋਈ ਜੀਤਾ ਸਿਆਂ। ਲਾਈਟ ਲਾ ਕੇ ਦੇਖਦੇ ਆ। ਉਹ ਤੇਰੀ ਭੈਣ ਦੀ ਯਾਰ, ਲਾਈਟ ਤਾਂ ਹੈ ਨਹੀਂ ਓਏ। ਮੇਰੇ ਸਾਲਿਆਂ ਦਾ ਇਹਨਾਂ ਦਾ ਵੀ ਕੋਈ ਟਾਈਮ ਨਹੀਂ ਹੈਗਾ, ਕਦੋਂ ਭਜਾ ਦੇਣਾ ਆਪਦੀ ਮਾਂ ਨੂੰ। ਚੱਲ ਕੋਈ ਨਾ ਜੀਤਾ, ਐਨੇ ਦੋ ਘੜੀ ਆਰਾਮ ਕਰਦੇ ਆ, ਐਨੇ ਲਾਈਟ ਆ ਜੂ। ਇੱਕ ਉਹ ਪਤਾ ਨਹੀਂ ਮੇਰੇ ਸਾਲੇ ਦਾ ਕਿੱਥੇ ਨਿਕਲਿਆ ਤੜਕੀ ਤੜਕੀ। ਲੈ ਵੀ ਜੀਤਾ ਸਿਆਂ, ਟਾਈਮ ਬਹੁਤ ਹੋ ਗਿਆ ਯਾਰ, ਲਾਈਟ ਦੇਖਦੇ ਆ ਆ ਗਈ ਕਿ ਨਾ। ਤੇ ਚਾਹ ਚੂ ਬਣਾ ਕੇ ਪੀਵਾਂਗੇ। ਆਈ ਨਹੀਂ ਮੇਰੇ ਸਾਲਿਆਂ ਦੀ, ਬੜਾ ਲਹੂ ਪੀਤਾ ਯਾਰ ਇਹਨਾਂ ਨੇ। ਗਵਾਂਢੀਆਂ ਕੇ ਪੁੱਛ ਕੇ ਆਉਣਾ ਮੈਂ, ਦੇਖਦੇ ਆ ਕੀ ਚੱਕਰ ਹੋਇਆ।
ਮੇਰੇ ਸਾਲੇ ਦੀ ਨੈਣਾ ਦੇਵੀ ਵਾਲੀ ਚੜਾਈ ਬਣਾਤੀ। ਬੁੜੇ ਬੰਦੇ ਤਾਂ ਨਹੀਂ ਚੜ ਸਕਦੇ ਯਾਰ ਇਹ ਤੇ। ਇੰਨਾ ਦੇ ਵੀ ਨਹੀਂ ਲਾਈਟ ਯਾਰ। ਮਿਸਤਰੀ ਬੁਲਾ ਕੇ ਲਿਆਉਣਾ ਪਊ ਯਾਰ। ਕਿਹੜੇ ਕੋਲੇ ਚੱਲੀਏ ਯਾਰ? ਸੱਤੂ ਕੋਲੇ ਚੱਲਦੇ ਆ, ਠੀਕ ਹੈ ਬੰਦਾ। ਚੱਲ ਸ਼ੇਰਾ। ਹਾਂ।
ਉਰੇ ਤਾਂ ਠੀਕ ਹੈ ਤਾਇਆ।
ਉਹ ਦੇਖ ਲੈ ਗੌਰ ਨਾਲ।
ਉਹ ਠੀਕ ਹੈ ਤਾਇਆ, ਆਹ ਦੇਖ।
ਕੰਜਰ ਦਾ ਤੁਹਾਡੇ ਤੋਂ ਆ ਵੀ ਕੰਮ ਨਹੀਂ ਹੁੰਦਾ। ਉਹ ਹੁਣ ਕਿੱਥੇ ਦੇਖੀਏ?
ਉਹ ਹੁਣ ਥੱਲੇ ਦੇਖਣਾ ਪਊਗਾ ਮੇਨ ਸੁੱਚ 'ਚ।
ਤੁਹਾਡਾ ਵੀ ਯਾਰ ਆਇਆ, ਚੱਲੀਏ। ਮੇਰਾ ਸਾਲਾ ਕਦੇ ਉੱਪਰ ਕਦੇ ਥੱਲੇ।
ਉਰੇ ਤਾਂ ਠੀਕ ਹੈ ਤਾਇਆ, ਉੱਤੇ ਵੀ ਦੇਖ ਲਿਆ, ਸਾਰੇ ਕਿਤੇ ਠੀਕ ਹੈ। ਮੀਟਰ ਚੈੱਕ ਕਰਿਆ ਦੇ ਉੱਥੇ ਲਾਈਟ ਹੈਗੀ ਕਿ ਨਾ।
ਚੱਲ ਮੀਟਰ ਦੇਖ ਆਂਦੇ ਆ ਉੱਥੇ, ਇੱਕ ਦੇਖ ਲੈਂਦੇ ਆ ਕੀ ਫਾਲਟ ਪੈ ਗਿਆ।
ਕਿੰਨਾ ਨੰਬਰ ਹੈ ਤਾਇਆ ਤੇਰੇ ਮੀਟਰ ਦਾ?
420 ਮਲਾ। ਬੋਲ ਪੈ ਖਸਮਾ।
ਤਾਇਆ, ਮੀਟਰ ਤਾਂ ਹੈ ਨਹੀਂ।
ਉਹ ਯਾਰ, ਚੋਰ ਚੂਰ ਤਾਂ ਨਹੀਂ ਲੈ ਗਏ?
ਉਹ ਕਿੱਥੇ ਤਾਇਆ, ਤਾਰਾਂ ਦੇ ਤਾਂ ਚੇਪੀ ਲਪੇਟੀ ਪਈ ਐ। ਮਹਿਕਮੇ ਵਾਲੇ ਲੈ ਗਏ ਹੋਣੇ ਇਹਨੂੰ।
ਮੱਲਾ 100-200 ਰੁਪਇਆ ਲੈ ਲੈ ਯਾਰ, ਨਵੇੜ ਕੰਮ, ਹੋਰ ਲਾ ਦੇ ਜੇ ਤੇਰੇ ਕੋਲੇ।
ਨਾ ਨਾ ਤਾਇਆ, ਇਹ ਸਰਕਾਰੀ ਕੰਮ ਹੈ, ਸਾਡੀ ਦੁਕਾਨ ਚੁਕਾਏਂਗਾ ਤੂੰ?
ਉਹ ਯਾਰ, ਸਾਡੇ ਭਾ ਤੂੰ ਵੀ ਸਰਕਾਰੀ ਵਰਗਾ ਯਾਰ, ਠੋਕ ਦੇ ਯਾਰ।
ਨਾ ਨਾ ਤਾਇਆ, ਸਰਕਾਰੀ ਕੰਮ ਨੂੰ ਕੌਣ ਹੱਥ ਪਾਉਂਦਾ ਐਵੇਂ? ਗ੍ਰਿਡ 'ਚ ਪਤਾ ਕਰ ਲੈ ਤਾਇਆ।
ਜਾ ਕੇ ਆਵਾਂ ਹੁਣ?
ਹਾਂ।
ਚੱਲ ਜਾ ਆਨਾ ਯਾਰ।
ਹੋਰ ਜਾ ਆ ਤਾਇਆ।
ਲਾ ਯਾਰ, ਮੈਂ ਪਰ ਨਾ ਲਾ ਭੈਣ ਚੋਦਾ ਯਾਰ, ਇਹਨੂੰ ਛੱਡ ਪਰਾਂ, ਹੋਰਾਂ ਦੇ ਵੀ ਲੈ ਜਾਂਦੇ, ਠੇਕਾ ਥੋੜੀ ਲਿਆ ਯਾਰ ਉਰੇ। ਗੋਲਾ ਧੰਦਾ ਕਰੀਏ ਯਾਰ ਸਾਰਿਆਂ ਦਾ। ਤੇਰੀ ਭੈਣ ਦੀ ਓਏ, ਕਿੱਡਾ ਯਾਰ ਜੁਗਾੜਮੈਂਟ ਤਗੜਾ ਓਏ, ਪੱਗ ਲੈਂਦੀ ਆ ਯਾਰ। ਮੈਨੂੰ ਲੱਗਦਾ ਲੱਖਾਂ ਕਰੋੜਾਂ ਦਾ ਵਿਕੇ ਜੇ ਵੇਚਣ ਲੱਗ ਜੀਏ। ਦੇਖਦੇ ਆ, ਚੱਲ ਇੱਧਰ ਹੋਊ ਕੋਈ। ਚਾਬੀ ਕੱਢ ਲਈਏ ਕਿਤੇ ਮੇਰੇ ਸਾਲੇ ਦਾ, ਇਹਨੂੰ ਵੀ ਕੋਈ ਲੈ ਜੇ ਫੈਂਟ ਕੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਦੱਸੋ।
ਤੁਹਾਡੇ ਮੁਲਾਜ਼ਮਾਂ ਨੇ ਮੀਟਰ ਪੱਟ ਲਿਆ ਮੇਰਾ।
ਠੀਕ ਹੈ।
ਪਹਿਲਾਂ ਤਾਂ ਐਂ ਦੱਸੋ ਮੇਰੀ ਗਲਤੀ ਕੀ ਹੈ? ਉਹ ਯਾਰ ਤੁਹਾਨੂੰ ਐ ਹੋ ਗਿਆ ਵੀ ਉਹ ਤਾਰ ਜੀ ਤੇ ਮੈਂ ਪਾਣੀ ਗਰਮ ਕਰ ਲੈਣਾ, ਮੈਨੂੰ ਮੌਜਾਂ ਹੋ ਰਹੀਆਂ ਨੇ ਯਾਰ, ਕਿਉਂ ਐਂ ਕਰਦੇ ਹੋ?
ਕੋਈ ਗਲਤੀ ਹੋਣੀ ਤਾਂ ਹੀ ਪੱਟਿਆ ਹੋਣਾ, ਐ ਤਾਂ ਨਹੀਂ ਪੱਟਦੇ।
ਗਲਤੀ ਕੋਈ ਨਹੀਂ ਮੇਰੀ, ਮੇਰੀ ਗੱਲ ਸੁਣੋ, ਮੈਨੂੰ ਚੁਕਾਓ ਮੀਟਰ, ਨਹੀਂ ਸਰਦਾ ਮੈਨੂੰ।
ਐ ਤਾਂ ਕਿਵੇਂ ਚੁਕਾ ਦਈਏ, ਸਰਕਾਰੀ ਬੰਦੇ ਆ ਅਸੀਂ, ਕਿਸੇ ਦਾ ਕਿਉਂ ਪੱਟ ਕੇ ਲਿਆਵਾਂਗੇ? ਕੋਈ ਗਲਤੀ ਹੋਣੀ।
ਮੈਨੂੰ ਨਹੀਂ ਪਤਾ ਤੁਹਾਡੀ ਸਰਕਾਰ ਸਰਕੂਰ ਦਾ, ਠੀਕ ਹੈ ਨਾ? ਮੇਰਾ ਮੀਟਰ ਦੇ ਦਿਓ, ਹੁਣ ਲੈ ਜੂੰਗਾ ਮੈਂ, ਠੀਕ ਹੈ?
ਮੈਂ ਕਾਪੀ ਤੇ ਦੇਖ ਲੈਣਾ ਕਿਹੜੀ ਗਲਤੀ ਕਰਨ ਕਿਉਂ ਲਿਆਏ ਨੇ ਪੱਟ ਕੇ, ਤੇ ਮੈਂ ਦੇਖ ਕੇ ਚੈੱਕ ਕਰਕੇ ਦੱਸ ਦਿੰਦਾ ਤੁਹਾਨੂੰ।
ਉਹ ਲਿਆ ਤੇਰੀ ਕਾਪੀ ਜੀ ਲਿਆ, ਮੈਂ ਦੇਖਦਾ ਯਾਰ, ਗਲਤੀ ਹੀ ਨਹੀਂ ਕੋਈ ਮੇਰੀ।
ਮੈਂ ਲਿਆਉਣਾ ਚੱਕ ਕੇ। ਮੈਂ ਲਿਆਉਣਾ ਚੱਕ ਕੇ।
ਉਹੀ ਤੁਸੀਂ ਫੁੱਦੂ ਬਣਾਈ ਜਾਂਦੇ ਹੋ, ਫਿਰ ਕੀ ਹੋ ਗਿਆ ਜੇ ਪੜਿਆ ਨਹੀਂ ਮੈਂ? ਕੜਿਆ ਤਾਂ ਹੈਗਾ। ਮੇਰੇ ਸਾਲੇ ਦਾ ਜੁਗਾੜ ਤਾਂ ਬਹੁਤ ਵੱਡਾ ਹੈ ਜਿੱਤੇ ਓਏ। ਜੇ ਮੇਰੇ ਸਾਲੇ ਦੇ ਨੂੰ ਵੇਚ ਦਈਏ ਨਾ, ਵਿਹਲੇ ਬੈਠ ਕੇ ਖਾਈਏ, ਪਰ ਨਿਕਲੂ ਕਿਵੇਂ ਮੇਰੇ ਸਾਲੇ ਦਾ ਇਹ ਉਰੋਂ? ਨਿਕਲ ਜੂਗਾ ਓਏ, ਹੈਗਾ ਰਸਤਾ, ਟੋਚਨ ਟੂਚਨ ਪਾ ਕੇ ਕੱਢ ਲਾਂਗੇ। ਲਾਉਣੇ ਆ ਕੋਈ ਜੁਗਾੜ, ਟਰੈਕਟਰ ਪੁੱਛ ਲਾਂਗੇ ਕਿਸੇ ਦਾ, ਪਵਾ ਦਾਂਗੇ 20 ਰੁਪਏ ਦਾ ਤੇਲ।
ਹਾਂ ਤਾਇਆ ਦੱਸ, ਕੀ ਨੰਬਰ ਹੈ ਤੇਰੇ ਮੀਟਰ ਦਾ?
420 ਹੈ ਜੀ।
ਉਹ ਤਾਇਆ ਨੰਬਰ ਇੱਕ ਸੂਤਾ ਲਈ ਫਿਰਦਾ ਤੂੰ ਤਾਂ।
ਤੁਹਾਡੇ ਮੁਲਾਜ਼ਮਾਂ ਨੇ ਹੀ ਦਿਆ, ਮੈਂ ਕਿਹੜਾ ਆਪ ਲਿਆ ਯਾਰ।
ਚੱਲ ਕੋਈ ਨਾ, ਦੇਖਦੇ ਆ। ਲੈ ਲੈ ਤਾਇਆ, ਤੂੰ ਤਾਂ ਕਹਿੰਦਾ ਸੀ ਤੇ ਮੇਰੀ ਗਲਤੀ ਨਹੀਂ ਹੈਗੀ ਕੋਈ, 60,000 ਬਿੱਲ ਤਾਂ ਖੜਿਆ ਤੇਰੇ ਕਣੀ।
ਉਹ ਯਾਰ ਕਿਹੜਾ 60,000 ਯਾਰ, ਆਏ ਮਹੀਨੇ ਦਾ ਬਿੱਲ ਭਰਦਾ ਰਿਹਾ ਯਾਰ ਮੈਂ।
ਉਹ ਤਾਇਆ ਕਿਉਂ ਯਾਰ, ਸਰਕਾਰ ਨਾਲ ਚਲਾਕੀਆਂ ਨਹੀਂ ਚੱਲਦੀਆਂ ਹੁੰਦੀਆਂ। ਬਿੱਲ ਤਾਂ 2 ਮਹੀਨਿਆਂ ਬਾਅਦ ਆਉਂਦਾ ਹੈ, ਤੂੰ ਕਿਹੜਾ ਮਹੀਨੇ ਬਾਅਦ ਭਰਦਾ ਰਿਹਾ?
ਉਹ ਯਾਰ, ਉਹ ਯਾਰ ਚੱਲ ਜੋ ਵੀ ਆ ਯਾਰ, ਮੇਰਾ ਮੀਟਰ ਚੁਕਾਓ ਯਾਰ।
ਨਾ ਨਾ ਤਾਇਆ, ਇਹ ਨਹੀਂ ਚੱਲਦਾ ਹੈਗਾ, ਤੂੰ 60,000 ਹੈ ਤੇਰਾ, 30,000 ਭਰ ਦੇ ਤੂੰ, ਮੀਟਰ ਲੈ ਜਾ ਆਪਦਾ।
ਉਹ ਚੱਲ ਮੇਰੀ ਗੱਲ ਸੁਣ ਯਾਰ, ਅਰਨੇ ਦਾ ਨੰਬਰ ਹੈਗਾ ਤੇਰੇ ਕੋਲੇ? ਉਹਨੂੰ ਯਾਰ ਫੋਨ ਲਾ ਦੇ ਯਾਰ, ਗੂਗਲ ਪੇ ਕਰਾ ਦੂੰ ਯਾਰ ਮੈਂ।
ਨਾ ਨਾ, ਮੈਂ ਤਾਂ ਕੌਣ ਹੁੰਨਾ ਕਿਸੇ ਨੂੰ ਫੋਨ ਕਰਨ ਵਾਲਾ।
ਆ ਰਿਹਾ ਯਾਰ ਧਰਮਪੁਰਾ ਯਾਰ, ਗੂਗਲ ਪੇ ਕਰਾ ਦੂੰਗਾ, ਫੜ ਲਿਆਊਗਾ ਬੱਚੀ ਤੁਹਾਡਾ ਜਾ ਕੇ।
ਤੂੰ ਤੂੰ ਹੱਲ ਕਰਤਾ ਹੈ, ਤੇਰਾ ਮੀਟਰ ਹੈ, 60,000 ਹੈ, ਤੈਨੂੰ ਇੰਨਾ ਕਹਿਤਾ ਵੀ 30,000 ਭਰ ਦੇ, ਮੀਟਰ ਲੈ ਜਾ ਆਪਦਾ, ਠੀਕ ਹੈ? ਨਹੀਂ ਮੀਟਰ ਨਹੀਂ ਮਿਲਦਾ ਤੇਰਾ।
ਯਾਰ ਖੜੇ ਪੈਰ ਕਿੱਥੋਂ ਲੈ ਕੇ ਆਵਾਂ ਯਾਰ ਮੈਂ?
ਨਾ ਮੀਟਰ ਨਹੀਂ ਮਿਲਦਾ ਤੇਰਾ, ਕਹਿਤਾ ਤੈਨੂੰ ਮੈਂ। ਬਿੱਲ ਤਾਂ ਭਰਦੇ ਨਹੀਂ ਹੈਗੇ ਪਹਿਲਾਂ, ਬਾਅਦ ਚ ਫਿਰ ਤੁਸੀਂ ਕਰਨ ਲੱਗ ਜਨੋ ਮੀਟਰ ਪੱਟ ਲਿਆ। ਤਾਇਆ ਤੂੰ ਐ ਕਰ, ਬਾਹਲੀਆਂ ਗੱਲਾਂ ਦਾ ਕਰਨ ਦਾ ਸਾਡੇ ਕੋਲ ਟਾਈਮ ਹੈ ਨਹੀਂ, ਅਸੀਂ ਮੁਲਾਜ਼ਮ ਆ, ਕੰਮ ਕਰਨਾ ਹੁੰਦਾ ਹੈ। 60,000 ਹੈ, ਤੈਨੂੰ ਕਹਿਤਾ 30,000 ਲਿਆ ਤੇ ਮੀਟਰ ਲੈ ਜਾ ਆਪਦਾ, ਠੀਕ ਹੈ?
ਮੈਂ ਜੋ ਦਾ ਯਾਰ ਜਿੱਥੇ ਹੱਲ ਤਾਂ ਕੋਈ ਕਰਨਾ, ਐਂ ਤਾਂ ਨਹੀਂ ਆਂਦਾ ਮੀਟਰ ਤੇ। ਉਹ ਮੱਲਾ ਉਰੇ ਆਈ ਮੁੜ ਕੇ।
ਹਾਂਜੀ ਦੱਸੋ ਤਾਇਆ।
ਉਹ ਯਾਰ ਹੱਲ ਤਾਂ ਕਰ ਲੂੰ ਯਾਰ ਮੈਂ ਕੋਈ ਨਾ ਇੱਕ ਅੱਧੇ ਦਿਨ ਚ ਯਾਰ, ਮੀਟਰ ਦਾ ਮੂੰਹ ਤਾਂ ਦਿਖਾ ਦੇ ਯਾਰ ਮੈਨੂੰ, ਹੌਸਲਾ ਹੀ ਹੋ ਜੂ।
ਉਹ ਤਾਇਆ ਕਿਹੜੀਆਂ ਗੱਲਾਂ ਕਰਦਾ ਯਾਰ, ਉਹ ਕਿਹੜਾ ਜਵਾਕ ਹੈ, ਮੀਟਰ ਹੀ ਹੈ, ਕੰਧ ਤੇ ਟੰਗਿਆ ਪਿਆ ਸੀ।
ਉਹ ਯਾਰ ਮੰਨਿਆ ਕਰ ਯਾਰ, ਮੇਰੇ ਜਵਾਕਾਂ ਵਰਗਾ ਹੀ ਹੈ ਯਾਰ।
ਚੱਲ ਕੋਈ ਨਾ, ਖੜ ਤੂੰ ਇੱਥੇ, ਮੈਂ ਲਿਆਉਣਾ, ਕਰਦਾ ਹੱਲ, ਚੱਕ ਕੇ ਲਿਆਉਣਾ।
ਲੈ ਕੇ ਆ ਯਾਰ, ਸਮਾਨ ਦੇਖ ਕੇ ਸੰਭਾਲ ਕੇ ਲੈ ਕੇ ਆਈ ਯਾਰ। ਐ ਦੀ ਇਹੀ ਨੀ ਸਪੈਟੀਏ ਜੇ ਲੋਟ ਆਉਂਦੇ ਯਾਰ।
ਆਇਆ ਤਾਇਆ, ਅੰਦਰ ਹੀ ਲੰਘਿਆ, ਕਿੱਥੇ ਆਊਂ ਮੈਂ ਬਾਹਰ, ਰੱਖਣਾ ਤਾਂ ਇੱਥੇ ਹੀ ਐ ਇਹਨੂੰ।
ਉਹ ਕਿੱਥੇ ਆ ਮੱਲਾ, ਦੀਂਹਦਾ ਨਹੀਂ ਯਾਰ।
ਉਹ ਆ ਪਿਆ ਤਾਇਆ ਯਾਰ, ਲੈ ਚੱਕ। ਤੂੰ ਦੇਖ, ਇੰਨੇ ਮੈਂ ਪਾਵਰ ਕੱਟ ਲੱਗਿਆ ਹੋਇਆ, ਗਰੁੱਪ 'ਚ ਪਾ ਦਾਂ ਮੈਸੇਜ, ਨਹੀਂ ਫੋਨ ਤੇ ਫੋਨ ਕਰੀ ਜਾਣਗੇ।
ਆਏ ਓਏ, ਕੀ ਹਾਲ ਬਣਾਤਾ ਮੀਟਰ ਦਾ ਓਏ। ਸਾਰੇ ਜਮਾ ਫੁੱਦੂ ਨਿਕਲੇ ਯਾਰ ਇਹਦਾ।
ਉਹ ਕੀ ਹੋ ਗਿਆ ਤਾਇਆ, ਕੀ ਹੋ ਗਿਆ ਯਾਰ ਤੈਨੂੰ? ਤੂੰ ਤਾਂ ਜਮੀ ਸੀਰੀਅਸ ਲੈ ਗਿਆ ਹੈਂ। ਚੱਲ ਮੈਂ ਪਾਣੀ ਲਿਆਉਣਾ, ਤੂੰ ਬੈਠ ਇੱਥੇ, ਮੈਂ ਪਾਣੀ ਲਿਆਉਣਾ।
ਓਏ ਯਾਰ, ਕੀ ਕਹਿ ਕੇ ਯਾਰ? ਲਾਣਾ ਪਊ ਜੁਗਾੜ ਕੋਈ, ਸਰਕਾਰਾਂ ਕਦੋਂ ਜੇ ਟਿਕੀਆਂ ਨੇ ਸਾਡੇ ਅੱਗੇ। ਲੱਗਦਾ ਕਿਸਾਨਾਂ ਨੂੰ ਕਹਿ ਕੇ ਧਰਨਾ ਲਵਾਉਣਾ ਹੈ ਪੂਰੇ। ਭਾਵੇਂ ਦੀ ਯਾਰ ਬਿਨਾਂ ਗੱਲੋਂ 60,000 ਫੁੱਦੂ ਬਣਾਈ ਜਾਂਦੇ ਨੇ ਯਾਰ। ਚੱਲ ਇੱਕ ਵਾਰੀ ਲੱਗ ਗਿਆ ਜੁਗਾੜ। ਮੇਰੇ ਸਾਲੇ ਦਾ ਆ ਵੀ ਨਾ ਜਾਵੇ ਕਿਤੇ ਹੁਣ। ਲਹੂ ਪੀਤਾ ਤੀ, ਉਹਨੂੰ ਦਿੰਦਾ ਮੈਂ 60,000। ਰੱਸੀ ਦੇਖ, ਰੱਸੀ ਆ ਪਈ ਐ। ਮੈਂ ਗਿਣਾਉਣਾ ਇਹਨੂੰ 60,000 ਰੁਪਇਆ। ਇਹ ਸਾਲੇ ਦੇ ਲਹੂ ਪੀ ਕੇ ਜਦੋਂ ਜੀ ਕਰਦੇ ਨੇ ਪੱਟ ਲਿਆਂਦੇ ਨੇ ਮੀਟਰ ਸਾਲੇ। ਚੈੱਕ ਦੇ ਕੇ ਜਾਊਂ ਤੁਹਾਨੂੰ ਮੈਂ, ਖੜੀ ਹੁੰਦੇ। ਮੇਰੇ ਸਾਲੇ ਦਾ ਆ ਵੀ ਨਾ ਜਾਵੇ। ਅੱਛਾ, ਦੇਖ ਤਾਂ।